ਸਤਿ ਸ਼੍ਰੀ ਅਕਾਲ ਜੀ, ਮੈਂ Husanpreet Dhimaan ਨਵੇਂ ਵਲੋਗ 4 ਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਗੁਰਦੁਆਰਾ ਸ਼੍ਰੀ ਮਸਤੂਆਣਾ ਸਾਹਿਬ ਤੋਂ। ਹੁਣ ਅਸੀਂ ਖੜ੍ਹੇ ਹਾਂ ਬਰਨਾਲਾ ਕੈਂਚੀਆਂ, ਸਿੱਧਾ ਹੀ ਜਾਣਾ ਦੋਸਤੋ ਆਪਾਂ ਬਰਨਾਲੇ ਵਾਲਾ ਰੋਡ। ਇੱਥੋਂ ਮਸਤੂਆਣਾ ਗੁਰਦੁਆਰਾ ਸਾਹਿਬ 5.5-6 ਕਿਲੋਮੀਟਰ ਦੇ ਆਸ-ਪਾਸ ਹੈ। ਸੰਤ ਅਤਰ ਸਿੰਘ ਮਹਾਰਾਜ ਜੀ ਦਾ ਜਨਮ ਜ਼ਿਲ੍ਹਾ ਸੰਗਰੂਰ ਦੇ ਪਿੰਡ ਚੀਮਾ ਵਿਖੇ ਇੱਕ ਸਧਾਰਨ ਕਿਸਾਨ ਪਰਿਵਾਰ ਵਿੱਚ ਪਿਤਾ ਸਰਦਾਰ ਕਰਮ ਸਿੰਘ ਚੀਮਾ ਦੇ ਘਰ ਮਾਤਾ ਭੋਲੀ ਜੀ ਦੀ ਕੁੱਖੋਂ 16 ਮਾਰਚ 1866 ਈਸਵੀ ਨੂੰ ਹੋਇਆ ਸੀ। ਇਹ ਪਿੰਡ ਉਸ ਸਮੇਂ ਰਿਆਸਤ ਪਟਿਆਲਾ ਵਿੱਚ ਸੀ। ਅਤਰ ਸਿੰਘ ਜੀ ਦੇ ਨਾਨਕੇ ਸੁਨਾਮ ਨੇੜੇ ਪਿੰਡ ਫਤਿਹਗੜ੍ਹ ਅਤੇ ਨਾਨਾ ਭਾਈ ਜੀਤਾ ਸਿੰਘ ਜੀ ਗੰਡੂ ਗੋਤ ਦੇ ਸਨ। ਪਰਿਵਾਰ ਵਿੱਚ ਮਾਤਾ ਪਿਤਾ ਤੋਂ ਇਲਾਵਾ ਇੱਕ ਭਰਾ ਅਤੇ ਤਿੰਨ ਭੈਣਾਂ ਸਨ। 7 ਸਾਲ ਦੀ ਉਮਰ 'ਚ ਉਹਨਾਂ ਦੇ ਪਿਤਾ ਨੇ ਸੰਤ ਅਤਰ ਸਿੰਘ ਜੀ ਨੂੰ ਭਾਈ ਰਾਮ ਸਿੰਘ ਨਿਰਮਲੇ ਦੇ ਡੇਰੇ ਗ੍ਰੰਥੀ ਭਾਈ ਬੂਟਾ ਸਿੰਘ ਜੀ ਪਾਸ ਪੜ੍ਹਨ ਲਈ ਭੇਜ ਦਿੱਤਾ। ਇੱਥੇ ਹੀ ਆਪ ਨੇ ਗੁਰਮੁਖੀ ਪੜ੍ਹਨੀ ਸਿੱਖੀ ਤੇ ਗੁਰਬਾਣੀ ਦਾ ਅਭਿਆਸ ਕੀਤਾ। ਲੋ ਜੀ, ਹੁਣ ਅਸੀਂ ਪਹੁੰਚ ਗਏ ਹਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਪਿੰਡ ਬਡਰੁੱਖਾਂ। ਉਹ ਸਾਹਮਣੇ ਜਿਹੜਾ ਬੁੱਤ ਲੱਗਿਆ ਤੁਸੀਂ ਦੇਖ ਰਹੇ ਹੋ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦਾ। ਇਹ ਬੁੱਤ ਮਹਾਰਾਜਾ ਰਣਜੀਤ ਸਿੰਘ ਦੀ ਯਾਦ 'ਚ ਪਿੰਡ ਵਾਲਿਆਂ ਵੱਲੋਂ ਬਣਾਇਆ ਗਿਆ। ਹੁਣ ਦੁਬਾਰਾ ਗੱਲ ਕਰਦੇ ਹਾਂ ਸੰਤ ਅਤਰ ਸਿੰਘ ਜੀ ਬਾਰੇ। ਸੰਤ ਅਤਰ ਸਿੰਘ ਜੀ ਨੇ ਪਰਿਵਾਰਕ ਹਾਲਾਤਾਂ ਨੂੰ ਦੇਖ ਕੇ ਨੌਕਰੀ ਕਰਨ ਦਾ ਇਰਾਦਾ ਬਣਾਇਆ। 17 ਸਾਲ ਦੀ ਉਮਰ 'ਚ ਧਰਮਕੋਟ ਜਾ ਕੇ ਉਹ ਫੌਜ 'ਚ ਭਰਤੀ ਹੋ ਗਏ। ਨੌਕਰੀ ਕਰਦਿਆਂ ਉਹਨਾਂ ਦੀ ਬਦਲੀ ਧਰਮਕੋਟ ਤੋਂ ਕੋਹਾਟ ਵਿਖੇ ਤੋਪਖਾਨੇ ਵਿੱਚ ਹੋ ਗਈ। ਤੋਪਖਾਨੇ 'ਚ ਸਾਰਾ ਦਿਨ ਕੰਮ ਹੁੰਦਾ, ਸਫਾਈ, ਮਾਲਿਸ਼, ਨੌਕਰੀ, ਅਤੇ ਉਹਨਾਂ ਨੂੰ ਸਮਾਂ ਬਹੁਤ ਘੱਟ ਮਿਲਦਾ ਸੀ ਭਜਨ ਬੰਦਗੀ ਦਾ। ਇਸੇ ਕਰਕੇ ਅਤਰ ਸਿੰਘ ਜੀ ਨੇ ਇਹ ਗੱਲ ਆਪਣੇ ਪਿੰਡ ਦੇ ਮਿੱਤਰ ਸੂਬੇਦਾਰ ਦਲੇਲ ਸਿੰਘ ਨੂੰ ਦੱਸੀ। ਉਹ ਇੱਕ ਸਿਆਣਾ ਫੌਜੀ ਸੀ, ਉਸ ਦੀ ਸਾਰੇ ਅਫਸਰ ਇੱਜ਼ਤ ਕਰਦੇ ਸੀ ਅਤੇ ਉਹਨਾਂ ਦੇ ਕਹਿਣ 'ਤੇ ਅਤਰ ਸਿੰਘ ਜੀ ਦੀ ਬਦਲੀ ਤੋਪਖਾਨੇ ਤੋਂ 54 ਸਿੱਖ ਪਲਟਨ ਦੀ ਕੰਪਨੀ ਨੰਬਰ 7 ਵਿੱਚ ਹੋ ਗਈ। ਇੱਥੇ ਹੁਣ ਅਤਰ ਸਿੰਘ ਜੀ ਦਾ ਸੁਭਾਅ ਅਨੁਸਾਰ ਹੋਰ ਡਿਊਟੀ ਦੇ ਨਾਲ ਨਾਲ ਪਲਟਨ ਦੇ ਗੁਰਦੁਆਰੇ ਵਿੱਚ ਗ੍ਰੰਥੀ ਭਾਈ ਜੋਧ ਸਿੰਘ ਜੀ ਦੇ ਸਹਾਇਕ ਵਜੋਂ ਗੁਰਦੁਆਰੇ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਅੰਮ੍ਰਿਤ ਵੀ ਉਹਨਾਂ ਨੇ ਇੱਥੇ ਹੀ ਛਕਿਆ। ਇੱਕ ਦਿਨ ਉਹਨਾਂ ਦੇ ਮਨ 'ਚ ਐਸੀ ਦਿਸ਼ਾ ਬਣੀ ਕਿ ਉਹ ਫੌਜ ਵਿੱਚ ਬਿਨਾਂ ਦੱਸੇ ਕਿਸੇ ਨੂੰ ਹਜ਼ੂਰ ਸਾਹਿਬ ਵੱਲ ਪੈਦਲ ਚਲੇ ਗਏ। ਉਹ ਭਜਨ ਬੰਦਗੀ ਕਰਦੇ ਰਹੇ ਅਤੇ ਫੌਜ ਵਾਲੇ ਉਹਨਾਂ ਨੂੰ ਲੱਭਦੇ ਰਹੇ। ਇੱਕ ਦਿਨ ਨੰਬਰਦਾਰ ਨੇ ਕਿਹਾ, ਬਾਬਾ ਜੀ, ਤੁਸੀਂ ਫੌਜ ਵਿੱਚੋਂ ਆਪਣਾ ਨਾਮ ਕਟਵਾ ਲਓ, ਫੌਜ 'ਚੋਂ ਨਾਮ ਕਟਵਾਉਣਾ ਜ਼ਰੂਰੀ ਹੈ। ਸੰਤ ਅਤਰ ਸਿੰਘ ਜੀ ਦੇ ਮਿੱਤਰ ਸੂਬੇਦਾਰ ਦਲੇਲ ਸਿੰਘ ਨੇ ਕਰਨਲ ਸਾਹਿਬ ਨੂੰ ਉਹਨਾਂ ਦੀ ਸ਼ਖਸੀਅਤ ਬਾਰੇ ਜਾਣੂ ਕਰਵਾਇਆ ਅਤੇ ਉਹਨਾਂ ਦਾ ਨਾਂ ਕਰਨਲ ਨੇ ਫੌਜ ਵਿੱਚੋਂ ਕੱਟ ਦਿੱਤਾ। ਲਓ ਜੀ, ਹੁਣ ਅਸੀਂ ਪਹੁੰਚ ਗਏ ਹਾਂ mastuana sahib ਵਿਖੇ। ਸੰਤ ਅਤਰ ਸਿੰਘ ਜੀ ਸਿੱਖੀ ਦਾ ਪ੍ਰਚਾਰ ਕਰਦੇ ਹੋਏ ਇੱਕ ਦਿਨ ਸੰਗਰੂਰ ਦੇ ਨੇੜੇ ਪਿੰਡ ਕਾਂਝਲੇ ਪਹੁੰਚੇ। ਇਸ ਪਿੰਡ ਦੇ ਨੇੜੇ ਇੱਕ ਸੰਘਣਾ ਜੰਗਲ ਸੀ। ਇਹ ਜੰਗਲ ਪਿੰਡ ਬਹਾਦਰਪੁਰ ਦੇ ਇੱਕ ਮਸਤੂ ਨਾਂ ਦੇ ਜ਼ਿਮੀਂਦਾਰ ਦਾ ਸੀ। ਉਸ ਨੇ ਆਪਣੀ 100 ਕੁ ਵਿੱਘੇ ਜ਼ਮੀਨ ਪਸ਼ੂਆਂ ਦੇ ਘਾਹ ਚਰਨ ਅਤੇ ਸਾਧਾਂ ਫਕੀਰਾਂ ਦੇ ਨਿਵਾਸ ਲਈ ਪੁੰਨ ਅਰਥ ਛੱਡੀ ਹੋਈ ਸੀ। ਇਸ ਜੰਗਲ ਦੇ ਵਿਚਕਾਰ ਤਲਾਅ ਵੀ ਸੀ। ਇਸ ਸਥਾਨ ਤੇ ਤਿੰਨ ਰਿਆਸਤਾਂ ਨਾਭਾ, ਜੀਂਦ ਅਤੇ ਪਟਿਆਲਾ ਦੀਆਂ ਹੱਦਾਂ ਆਪਸ 'ਚ ਮਿਲਦੀਆਂ ਸਨ। ਇਸੇ ਕਰਕੇ ਹੀ ਚੋਰ ਡਾਕੂ ਇਸੇ ਜੰਗਲ ਵਿੱਚ ਆ ਕੇ ਬਹਿੰਦੇ ਸਨ, ਤਾਂ ਜੋ ਇੱਕ ਰਿਆਸਤ ਤੋਂ ਦੂਜੀ ਰਿਆਸਤ ਵਿੱਚ ਜਾ ਕੇ ਪੁਲਿਸ ਤੋਂ ਬਚਿਆ ਜਾ ਸਕੇ। ਜਦੋਂ ਸੰਤ ਅਤਰ ਸਿੰਘ ਜੀ ਮਹਾਰਾਜ ਇਸ ਗੁਰਦੁਆਰਾ ਸਾਹਿਬ ਦੀ ਨੀਂਹ ਰੱਖਣ ਲੱਗੇ ਸੀ, ਤਾਂ ਪਿੰਡ ਬਹਾਦਰਪੁਰ ਦੇ ਮਸਤੂ ਦੀ ਪੱਤੀ ਦੇ ਲੋਕਾਂ ਨੇ ਇਹ ਨੀਂਹ ਰੱਖਣ ਤੋਂ ਰੋਕ ਲਾ ਦਿੱਤੀ ਸੀ। ਜਦੋਂ ਪਿੰਡ ਬਡਰੁੱਖਾਂ ਦੇ ਨੱਥਾ ਸਿੰਘ ਧਾਲੀਵਾਲ ਨੇ ਇਹ ਗੱਲ ਸੁਣੀ, ਤਾਂ ਉਸ ਨੇ ਮਸਤੂ ਦੇ ਜੰਗਲ ਨਾਲ ਲੱਗਦੀ ਆਪਣੀ ਜ਼ਮੀਨ ਸੰਤ ਅਤਰ ਸਿੰਘ ਜੀ ਮਹਾਰਾਜ ਨੂੰ ਗੁਰਦੁਆਰਾ ਬਣਾਉਣ ਲਈ ਸੌਂਪ ਦਿੱਤੀ। ਅਗਲੀ ਸਵੇਰ ਨੀਂਹ ਰੱਖਣ ਦੀ ਠਾਣੀ ਤਾਂ ਪਿੰਡ ਦੇ ਲੋਕਾਂ ਨੇ ਨਾਰਾਜ਼ਗੀ ਦਿਖਾਈ। ਉਹ ਡੰਡੇ ਸੋਟੇ ਲੈ ਕੇ ਨੀਂਹ ਰੱਖਣ ਤੋਂ ਡੱਕਣ ਆ ਗਏ। ਸੰਤ ਜੀ ਨੇ ਕਿਹਾ ਕਿ ਚਲੋ ਨਹੀਂ ਗੁਰਦੁਆਰਾ ਬਣਾਉਂਦੇ, ਅਸੀਂ ਤਿਆਰੀ ਕਰ ਰਹੇ ਹਾਂ, ਜੋ ਇੱਟਾਂ ਤੇ ਚੂਨਾ ਪਿਆ ਉਹ ਗੱਡੀਆਂ ਰਾਹੀਂ ਢੋ ਕੇ ਪਿੰਡ ਕਾਂਝਲੇ ਪਹੁੰਚਾਇਆ ਜਾਵੇ। ਪਰ ਉਸੇ ਸਮੇਂ ਹੀ ਬਡਰੁੱਖਾਂ ਦੇ ਜ਼ਿਮੀਂਦਾਰ ਭਾਈ ਨੱਥਾ ਸਿੰਘ ਜੀ ਨੇ, ਜੋ ਧਾਲੀਵਾਲ ਪੱਤੀ ਦਾ ਨੰਬਰਦਾਰ ਸੀ, ਉਹਨਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਜੋ ਜੰਗਲ ਬਡਰੁੱਖਾਂ ਦੀ ਜੂਹ ਵਿੱਚ ਹੈ, ਆਪਾਂ ਉੱਥੇ ਨੀਂਹ ਰੱਖੋ, ਗੁਰਦੁਆਰਾ ਸਾਹਿਬ ਉੱਥੇ ਜ਼ਰੂਰ ਬਣਾਓ। 1901 ਵਿੱਚ ਗੁਰਦੁਆਰਾ ਸਾਹਿਬ ਦੀ ਨੀਂਹ ਰੱਖੀ ਗਈ। ਇੱਥੇ ਹੀ ਸੰਤ ਅਤਰ ਸਿੰਘ ਜੀ ਬਹਿ ਕੇ ਭਗਤੀ ਕਰਿਆ ਕਰਦੇ ਸਨ। ਤਕਰੀਬਨ 200 ਏਕੜ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ।
ਆਪੇ ਰਹਿਆ ਪਦ ਆਪੇ ਝਗੜੇ ਭੰਡ ਪਵਾੜੇ।
ਇੱਥੇ ਸੰਤ ਅਤਰ ਸਿੰਘ ਜੀ ਦੀ ਯਾਦ 'ਚ ਹਰੇਕ ਸਾਲ ਜਨਵਰੀ ਦੇ ਮਹੀਨੇ ਦੇ ਲਾਸਟ ਦੇ ਵਿੱਚ 3 ਦਿਨ ਮੇਲਾ ਲੱਗਦਾ ਅਤੇ ਮੇਲੇ 'ਤੇ ਬਹੁਤ ਜ਼ਿਆਦਾ ਇਕੱਠ ਹੁੰਦਾ। ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ ਅਤੇ ਬਾਬਾ ਜੀ ਨੂੰ ਆਪਣਾ ਸਿਰ ਝੁਕਾ ਕੇ ਜਾਂਦੀਆਂ ਨੇ। ਆਓ ਅਸੀਂ ਹੁਣ ਤੁਹਾਨੂੰ ਉੱਪਰੋਂ ਇਹ ਗੁਰਦੁਆਰਾ ਸਾਹਿਬ ਦਿਖਾਉਣੇ ਆ। ਬਹੁਤ ਸੋਹਣਾ ਇਹ ਗੁਰਦੁਆਰਾ ਸਾਹਿਬ ਤਿਆਰ ਹੋਇਆ, ਬਹੁਤ ਵਧੀਆ ਇਸ ਗੁਰਦੁਆਰਾ ਸਾਹਿਬ ਦਾ ਆਰਕੀਟੈਕਚਰ ਨੇ ਨਕਸ਼ਾ ਬਣਾਇਆ। ਇਸ ਗੁਰਦੁਆਰਾ ਸਾਹਿਬ ਆ ਕੇ ਮਨ ਬਹੁਤ ਲੱਗਦਾ। ਇਸ ਸਥਾਨ 'ਤੇ ਸੰਤ ਅਤਰ ਸਿੰਘ ਜੀ ਦੀਆਂ ਬਹੁਤ ਸਾਰੀਆਂ ਯਾਦਾਂ ਸਾਂਭ ਕੇ ਰੱਖੀਆਂ ਹੋਈਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਵੀ ਇਸ ਗੁਰਦੁਆਰਾ ਸਾਹਿਬ ਨੂੰ ਆਉਂਦੇ ਹਾਂ, ਬਹੁਤ ਜ਼ਿਆਦਾ ਮਨ ਨੂੰ ਖੁਸ਼ੀ ਹੁੰਦੀ ਹੈ, ਬਹੁਤ ਜ਼ਿਆਦਾ ਮਨ ਨੂੰ ਸਕੂਨ ਮਿਲਦਾ ਇਸ ਗੁਰਦੁਆਰਾ ਸਾਹਿਬ ਆ ਕੇ। ਗੁਰਦੁਆਰਾ ਸਾਹਿਬ ਤੋਂ ਬਾਹਰ ਨਿਕਲਦੇ ਸਾਰ ਹੀ ਇਹ ਸਰੋਵਰ ਬਣਿਆ ਹੋਇਆ ਹੈ। ਇਸ ਜਗ੍ਹਾ 'ਤੇ ਲੋਕਾਂ ਵੱਲੋਂ ਦੀਵੇ ਜੋਤਾਂ ਜਗਾਈਆਂ ਜਾਂਦੀਆਂ ਨੇ ਅਤੇ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਆਉਣ ਲੱਗੇ ਤਾਂ ਠੰਡ ਬਹੁਤ ਸੀ, ਪਰ ਹੌਲੀ ਹੌਲੀ ਗਰਮੀ ਵੱਧਦੀ ਗਈ ਅਤੇ ਪੈਰ ਮੱਚਣੇ ਸ਼ੁਰੂ ਹੋ ਗਏ। ਪਹਿਲਾਂ ਇਸ ਜਗ੍ਹਾ 'ਤੇ ਖੂਹ ਹੁੰਦਾ ਸੀ। ਲੋਕਾਂ ਦਾ ਵਿਸ਼ਵਾਸ ਸੀ ਕਿ ਸੰਤ ਅਤਰ ਸਿੰਘ ਜੀ ਮਹਾਰਾਜ ਇਸ ਜਗ੍ਹਾ 'ਤੇ ਜਿਉਂਦਾ ਨੇ ਸੱਪ ਦੇ ਰੂਪ 'ਚ।
ਹੁਣ ਅਸੀਂ ਚੱਲੇ ਹਾਂ ਗੁਰਦੁਆਰਾ ਸਾਹਿਬ ਮਾਤਾ ਭੋਲੀ ਕੌਰ ਜੀ, ਜੋ ਸੰਤ ਅਤਰ ਸਿੰਘ ਜੀ ਦੇ ਮਾਤਾ ਜੀ ਸਨ। ਅਖੀਰ ਦੇ ਟਾਈਮ ਮਾਤਾ ਭੋਲੀ ਕੌਰ ਜੀ Mastuana sahib ਪਹੁੰਚੇ ਸਨ।
ਵਾਹਿਗੁਰੂ। ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਟੀਆਂ, ਜੱਟੀਆਂ ਤਪੀਆਂ, ਜਿਨ੍ਹਾਂ ਤੇਰਾ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ, ਦੇਖ ਕੇ ਚਰਨ ਕੀਤਾ ਤੇਰਾ ਪਿਆਰਿਆਂ ਨੂੰ ਚਰਨ ਦੀ ਕਮਾਈ ਦਾ ਧਿਆਨ ਰੱਖ ਕੇ ਖਾਲਸਾ ਜੀ ਬੋਲਣਾ ਜੀ।
78 ਸਾਲ ਦੀ ਉਮਰ 'ਚ ਮਾਤਾ ਭੋਲੀ ਕੌਰ ਜੀ ਇਸੇ ਜਗ੍ਹਾ 'ਤੇ ਰੱਬ ਨੂੰ ਵਿਰਾਜ ਗਏ ਸਨ। ਮਾਤਾ ਭੋਲੀ ਕੌਰ ਜੀ ਦਾ ਜੀਵਨ ਡਿਟੇਲ ਦੇ ਵਿੱਚ ਤੁਸੀਂ ਇਸ ਜਗ੍ਹਾ ਤੋਂ ਪੜ੍ਹ ਸਕਦੇ ਹੋ। ਬਾਹਰ ਨਿਕਲਦੇ ਹੋਏ ਬਾਬਾ ਜੀ ਕਹਿੰਦੇ ਲੰਗਰ ਛਕ ਕੇ ਜਾਇਓ। ਇਸ ਜਗ੍ਹਾ 'ਤੇ ਬਾਬਾ ਜੀ ਲੰਗਰ ਦੀ ਸੇਵਾ ਚਲਾ ਰਹੇ ਨੇ। ਉਹ ਸਾਹਮਣੇ ਲੰਗਰ ਹਾਲ ਵੀ ਬਣਿਆ ਹੋਇਆ, ਤੁਹਾਨੂੰ ਇਸ ਲੰਗਰ ਹਾਲ 'ਚ ਵੀ ਲੈ ਕੇ ਚੱਲਦੇ ਹਾਂ। ਸੰਗਤ ਜੀ, ਜਦੋਂ ਵੀ ਤੁਸੀਂ ਗੁਰਦੁਆਰਾ ਸਾਹਿਬ ਆਉਂਦੇ ਹੋ ਤਾਂ ਲੰਗਰ ਜ਼ਰੂਰ ਛਕ ਕੇ ਜਾਇਆ ਕਰੋ, ਚਾਹੇ ਚਾਹ ਚਾਹੇ ਰੋਟੀ ਪਾਣੀ ਦਾ। ਹੁਣ ਤੁਹਾਨੂੰ ਲੈ ਕੇ ਚੱਲਦਾ ਮੈਂ ਸਾਹਮਣੇ ਲੰਗਰ ਹਾਲ ਵੱਲ। ਇਹ ਕੁਝ ਤਸਵੀਰਾਂ ਦੋਸਤੋ ਤੁਸੀਂ ਦੇਖ ਸਕਦੇ ਹੋ। ਸੰਗਤ ਜੀ, Mastuana sahib ਗੁਰਦੁਆਰਾ ਬਹੁਤ ਜ਼ਿਆਦਾ ਵੱਡਾ। ਇਸ ਵਲੋਗ ਦੇ ਮੈਂ ਦੋ ਪਾਰਟ ਬਣਾਉਂਗਾ ਅਤੇ ਦੂਸਰੇ ਪਾਰਟ 'ਚ ਤੁਹਾਨੂੰ ਮਿਲਦੇ ਹਾਂ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵਲੋਗ ਜ਼ਰੂਰ ਪਸੰਦ ਆਊਗਾ। ਤੁਸੀਂ ਮੇਰੇ ਚੈਨਲ Husanpreet Dhimaan ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।